ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਜ਼ਿਲ੍ਹਾ ਹਸਪਤਾਲ ਦੀ ਐਮਰਜੈਂਸੀ ਨੂੰ ਰੈਨੋਵੇਟ ਕਰਨ ਤੋਂ ਬਾਅਦ ਅੱਜ ਵਿਧਾਇਕ ਡਾਕਟਰ ਜ਼ਮੀਨ ਉਰ ਰਹਿਮਾਨ ਨੇ ਰਿਬਨ ਕੱਟ ਕੇ ਦੁਬਾਰਾ ਐਮਰਜੈਂਸੀ ਮਰੀਜ਼ਾਂ ਲਈ ਚਾਲੂ ਕਰ ਦਿੱਤਾ। ਰਿਬਨ ਕੱਟਣ ਤੋਂ ਪਹਿਲਾਂ ਸਿਵਲ ਸਰਜਨ ਡਾਕਟਰ ਸੰਜੇ ਗੋਇਲ ਤੇ ਐਸਐਮਓ ਡਾਕਟਰ ਸੁਖਵਿੰਦਰ ਸਿੰਘ ਨੇ ਗੁਲਦਸਤੇ ਦੇ ਕੇ ਨਿੱਘਾ ਸਵਾਗਤ ਕੀਤਾ। ਡਾਕਟਰ ਜ਼ਮੀਨ ਉਰ ਰਹਿਮਾਨ ਨੇ ਕਿਹਾ ਕਿ ਐਮਰਜੈਂਸੀ ਵਿੱਚ ਹਰ ਤਰ੍ਹਾਂ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸਾਰੀਆਂ ਦਵਾਈਆਂ ਹਸਪਤਾਲ ਵਿੱਚ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਮਰੀਜ਼ਾਂ ਦੀ ਗਿਣਤੀ ਵੀ ਵਧੀ ਹੈ, ਡਾਕਟਰ ਵੀ ਸਹੀ ਢੰਗ ਨਾਲ ਮਰੀਜ਼ਾਂ ਦਾ ਇਲਾਜ ਕਰ ਰਹੇ ਹਨ, ਸਪੈਸ਼ਲਿਸਟ ਡਾਕਟਰ ਵੀ ਹੋਰ ਆ ਰਹੇ ਹਨ ਤੇ ਹਸਪਤਾਲ ਵਿੱਚ ਹਰ ਪੱਖੋਂ ਸੁਧਾਰ ਲਿਆਂਦਾ ਜਾ ਰਿਹਾ। ਹੋਰ ਵਿਧਾਇਕ ਨੇ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣੋ ਜੀ।
ਜੀ, ਮਲੇਰਕੋਟਲਾ ਹਸਪੀਟਲ ਡਿਸਟ੍ਰਿਕਟ ਹਸਪੀਟਲ ਬਣ ਚੁੱਕਿਆ ਹੈ ਔਰ ਇੱਥੇ ਨਵੇਂ ਕਾਫੀ ਡਾਕਟਰਸ ਵੀ ਆਏ ਹਨ ਔਰ ਹਸਪੀਟਲ ਦੀ ਜਿਹੜੀ ਬਿਲਡਿੰਗ ਹੈ, ਉਸ ਨੂੰ ਸਫਾਈ ਸੁਥਰਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਰੈਨੋਵੇਟ ਕੀਤਾ ਜਾ ਰਿਹਾ ਹੈ। ਔਰ ਐਮਰਜੈਂਸੀ ਜਿਹੜੀ ਸੀ ਹਸਪੀਟਲ ਦੀ, ਉਹ ਬੜੀ ਕੰਜਸਟਡ ਸੀ, ਉਸ ਨੂੰ ਵੀ ਰੈਨੋਵੇਟ ਕੀਤਾ ਗਿਆ ਹੈ। ਔਰ ਮੈਂ ਸਮਝਦਾ ਹਾਂ ਕਿ ਇਹਦੇ ਨਾਲ ਇੱਕ ਤਾਂ ਵਧੀਆ ਢੰਗ ਸਿਰ ਸਫਾਈ ਸੁਥਰਾਈ ਦਾ ਪ੍ਰਬੰਧ ਹੋ ਸਕੇਗਾ ਔਰ ਦੂਸਰੇ ਮਰੀਜ਼ਾਂ ਦੀ ਅਟਰੈਕਸ਼ਨ ਵੀ ਹੋਏਗੀ ਔਰ ਬਿਲਡਿੰਗ ਦੀ ਅਟਰੈਕਸ਼ਨ ਨਾਲ ਹੋਰ ਜ਼ਿਆਦਾ ਮਰੀਜ਼ ਜਿਹੜੇ ਨੇ ਇੱਥੇ ਆਉਣਗੇ ਇਲਾਜ ਲਈ। ਔਰ ਮੈਂ ਸਮਝਦਾ ਹਾਂ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤਾਦਾਦ ਮਰੀਜ਼ਾਂ ਦੀ ਵਧੀ ਹੈ ਔਰ ਹਸਪੀਟਲ ਤੇ ਇਲਾਕੇ ਦੇ ਲੋਕਾਂ ਦਾ ਭਰੋਸਾ ਬਣਿਆ ਹੈ ਔਰ ਡਾਕਟਰ ਜਿਹੜੇ ਨੇ ਉਹ ਬੜੀ ਲਗਨ ਦੇ ਨਾਲ, ਮਿਹਨਤ ਦੇ ਨਾਲ ਮਰੀਜ਼ਾਂ ਨੂੰ ਬੜੇ ਪਿਆਰ ਦੇ ਨਾਲ ਅਟੈਂਡ ਕਰ ਰਹੇ ਨੇ, ਉਹਨਾਂ ਦਾ ਇਲਾਜ ਕਰ ਰਹੇ ਨੇ।
ਲੱਗਦਾ ਸਰ ਦਵਾਈ ਹਰ ਚੀਜ਼ ਇੱਥੇ
ਹਾਂਜੀ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਹਸਪੀਟਲਸ ਨੂੰ ਹਰ ਤਰ੍ਹਾਂ ਦਾ ਸਾਮਾਨ ਜਿਹੜਾ ਹੈ ਮੁਹੱਈਆ ਕਰਾਇਆ ਜਾ ਰਿਹਾ ਹੈ ਔਰ ਦਵਾਈਆਂ ਬੜੇ ਵਾਫਰ ਮਿਕਦਾਰ ਦੇ ਵਿੱਚ ਅਵੇਲੇਬਲ ਹਨ ਔਰ ਹਰ ਤਰ੍ਹਾਂ ਦੀ ਦਵਾਈ ਜਿਹੜੀ ਹੈ ਉਹ ਹਸਪੀਟਲ ਦੇ ਵਿੱਚੋਂ ਹੀ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ।
ਟੈਸਟ ਵੀ ਫ੍ਰੀ? ਟੈਸਟ ਵਗੈਰਾ ਵੀ ਸਾਰੇ ਵੀ?
ਹਾਂਜੀ, ਟੈਸਟਾਂ ਦੇ, ਫ੍ਰੀ ਟੈਸਟਾਂ ਖਾਤਰ ਵੀ ਇੱਥੇ ਲੈਬ ਸ਼ੁਰੂ ਕੀਤੀ ਗਈ ਸੀ ਪਿਛਲੇ ਸਾਲ ਤੇ ਉਹ ਵੀ ਬੜੀ ਦਿਨ ਰਾਤ ਕੰਮ ਕਰ ਰਹੀ ਹੈ।
ਐਮਐਲਏ ਸਾਹਿਬ, ਜਿਹੜੇ ਸਪੈਸ਼ਲਿਸਟ ਡਾਕਟਰ ਦੀ ਘਾਟ, ਜਿਵੇਂ ਜ਼ਿਲ੍ਹਾ ਹਸਪਤਾਲ ਬਣ ਗਿਆ, ਉਹਦੇ ਮੁਤਾਬਕ ਜਿਹੜੀ ਹੈ ਹੁਣ ਸਾਡੇ ਕੋਲ ਲੇਡੀ ਡਾਕਟਰ ਵੀ ਸ਼ਾਇਦ ਨਹੀਂ ਹੈਗੇ, ਜਿਹੜੇ ਰਿਜ਼ਾਈਨ ਕਰ ਗਏ ਨੇ, ਇਹਦੇ ਤੇ ਘਾਟ ਨੂੰ ਕਦੋਂ ਤੱਕ ਪੂਰੀ ਕਰਾਂਗੇ?
ਉਹ ਐਸਐਮਓ ਸਾਹਿਬ ਨੇ, ਸੀਐਮਓ ਸਾਹਿਬ ਬੈਠੇ ਨੇ, ਇਹਨਾਂ ਨੇ ਡਿਟੇਲ ਬਣਾ ਕੇ ਦਿੱਤੀ ਹੈ, ਉਹ ਅਸੀਂ ਸਬਮਿਟ ਕਰਤੀ ਹੈਲਥ ਮਿਨਿਸਟਰ ਸਾਹਿਬ ਨੂੰ, ਬੜੀ ਛੇਤੀ ਉਹ ਡਾਕਟਰਸ ਲੈ ਕੇ ਆਵਾਂਗੇ।
ਤੇ ਇੱਕ ਕ੍ਰਿਸ਼ਨਾ ਲੈਬ ਉਰੇ ਚੱਲ ਰਹੀ ਹੈ, ਜਿਹਦੇ ਨਾਲ ਸਾਡਾ ਐਗਰੀਮੈਂਟ ਹੋਇਆ ਹੋਇਆ।
ਜੀ।
ਤੇ ਉਹਦੇ ਵਿੱਚ ਸਕੈਨ ਦਾ ਜਿਹੜਾ ਪ੍ਰਬੰਧ ਹੈ ਜ਼ਿਲ੍ਹੇ ਹੈੱਡਕੁਆਟਰਾਂ ਤੇ, ਪਰ ਇੱਥੇ ਨਹੀਂ ਹੈਗੀ, ਇਹਦੇ ਤੇ ਕੀ ਤੁਸੀਂ?
ਹਾਂ, ਇਹ ਤਾਲੁਕ ਨਾਲ ਵੀ ਅਸੀਂ ਹੈਲਥ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਹੈ, ਉਹ ਵੀ ਬੜੀ ਜਲਦੀ ਜੀ ਉਹ ਵੀ ਫੈਸਿਲਿਟੀ ਜਿਹੜੀ ਹੈ ਪ੍ਰੋਵਾਈਡ ਕੀਤੀ ਜਾਏਗੀ।
ਲੱਗੀ।
ਕਿਵੇਂ ਹੈ ਜੀ, ਠੀਕ ਹੋ?
ਠੀਕ ਹੈ ਜੀ, ਹਾਂਜੀ।
ਕੀ ਦਿੱਕਤ ਕੀ ਆ ਰਹੀ ਹੈ?
ਘਬਰਾਹਟ ਜਿਹੀ ਹੋ ਗਈ, ਚੱਕਰ ਜਿਹਾ ਆਉਣ ਲੱਗ ਗਿਆ।
ਠੀਕ ਫੀਲ ਕਰ ਰਹੇ ਹੋ?
ਨੋਰਮਲ।
ਸਰ, ਮਲਟੀਪਲ ਬਿਮਾਰੀਆਂ।
ਚਲੋ, ਬਹੁਤ ਅੱਛਾ, ਬੜਾ ਅੱਛਾ ਹੋ ਗਿਆ। ਮੁੰਸ਼ੀ ਜੀ ਨੇ, ਮੁੰਸ਼ੀ ਜੀ ਦੀ।